ਅਸੀਂ ਪ੍ਰਸ਼ਾਸਨ ਤੇ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਸਾਨੂੰ ਨਾ ਮਾਰੋ ਮਾਨ ਸਾਹਿਬ, ਸਾਨੂੰ ਪਾਣੀ ਸਾਫ਼ ਦਿਓ। ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਨੂੰ ਪਾਣੀ ਟੈਲਾਂ ਤੱਕ ਪਹੁੰਚਾਵਾਂਗੇ, ਸਾਫ਼ ਪਹੁੰਚਾਵਾਂਗੇ। ਆਹ ਵੇਖ ਲਓ, ਅੱਜ ਮੌਕੇ ਤੇ ਤੁਹਾਨੂੰ ਲਾਈਵ ਹਾਲਾਤ ਵਿਖਾ ਰਹੇ ਹਾਂ ਵੀ ਪਾਣੀ ਮਾੜਾ ਆ ਰਿਹਾ।
ਤਹਿ ਤੱਕ ਜਾਣਾ ਪੈਣਾ ਕਿ ਇਹ ਗੰਦਲਾ ਪਾਣੀ ਕਿੱਥੋਂ ਵਿੱਚ ਰਲਾਇਆ ਜਾ ਰਿਹਾ, ਕੌਣ ਉਹ ਤਾਕਤਾਂ ਜਿਹੜੀਆਂ ਇਹ ਰਲਣ ਦੇ ਰਹੀਆਂ, ਕੌਣ ਉਹ ਤਾਕਤਾਂ ਕਿ ਜਿਹੜੀਆਂ ਇਹ ਰਲਾ ਰਹੀਆਂ ਸਾਫ਼ ਪਾਣੀ 'ਚ। ਮੇਰੀ ਤੇ ਇਹ ਵੀ ਗੱਲ ਚੋਂ ਸਮਝ ਚੋਂ ਬਾਹਰ ਹੈ ਕਿ ਜਿਹੜੇ ਇਹ ਰਲਾ ਰਹੇ ਆ ਜਾਂ ਜਿੱਥੋਂ ਰਲ ਰਹੇ ਆ, ਉਹ ਵੀ ਤਾਂ ਅਕਸਰ ਇਸੇ ਧਰਤੀ ਤੇ ਸਾਹ ਲੈਂਦੇ ਆ।
ਇਹ ਉਹ ਸਵਾਲ ਨੇ ਜਿਨ੍ਹਾਂ ਦੇ ਜਵਾਬ ਲੱਭਣੇ ਅਤੀ ਜ਼ਰੂਰੀ ਨੇ, ਕਿਉਂਕਿ ਸਵਾਲ Punjab ਦੇ ਪਾਣੀਆਂ ਨਾਲ ਜੁੜੇ ਨੇ। ਕਾਫੀ ਲੰਮੇ ਸਮੇਂ ਤੋਂ ਸਰਹੱਦੀ ਜ਼ਿਲ੍ਹੇ Fazilka ਦੀਆਂ ਨਹਿਰਾਂ 'ਚ ਗੰਦਲਾ ਪਾਣੀ ਆ ਰਿਹਾ ਹੈ, ਜਿਸ ਨੂੰ ਲੈ ਕੇ ਕਿਸਾਨ ਪਰੇਸ਼ਾਨ ਨੇ। ਉਹਨਾਂ ਖਦਸ਼ਾ ਜ਼ਾਹਰ ਕੀਤਾ ਹੈ ਕਿ ਨਹਿਰਾਂ ਦਾ ਪਾਣੀ ਗੰਦਲਾ ਕਰਨ ਲਈ ਨਾਲਿਆਂ ਤੇ ਸਨਅਤੀ ਇਕਾਈਆਂ ਦਾ ਜ਼ਹਿਰੀਲਾ ਪਾਣੀ ਨਹਿਰਾਂ 'ਚ ਸਾਜ਼ਿਸ਼ਨ ਰਲਾਇਆ ਜਾ ਰਿਹਾ ਹੈ। ਕਿਸਾਨਾਂ ਨੇ ਫਸਲਾਂ ਤੇ ਨਸਲਾਂ ਦੀ ਦੁਹਾਈ ਦਿੰਦਿਆਂ ਸਰਕਾਰ ਤੋਂ ਸਾਫ਼ ਨਹਿਰੀ ਪਾਣੀ ਦੇਣ ਦੀ ਮੰਗ ਕੀਤੀ ਹੈ।
ਬੜੀ ਵੱਡੀ ਸਮੱਸਿਆ ਹੈ ਜੀ। ਤੁਸੀਂ ਪਾਣੀ ਵੇਖੋ ਕਿੱਡਾ ਗੰਦਾ ਆ ਰਿਹਾ ਹੈ ਵੀ ਮੈਂ ਕਹਿੰਦਾ ਬੰਦੇ ਦਾ ਵੇਖਣ ਨੂੰ ਨਹੀਂ ਜੀ ਕਰਦਾ। ਇਹਦੇ ਨੇੜੇ ਐਡਾ ਮੁਸ਼ਕ ਆ ਰਿਹਾ ਜਿਵੇਂ ਵਿੱਚ ਕੋਈ ਪਸ਼ੂ ਪੰਛੀ ਜਾਂ ਜਾਨਵਰ ਮਰੇ ਹੋਏ ਸੁੱਟੇ ਹੋਣ। ਪਰ ਹਾਲਾਤ ਵੇਖ ਲਓ ਪ੍ਰਸ਼ਾਸਨ ਦੇ, ਸਰਕਾਰਾਂ ਦੇ, ਲੀਡਰਾਂ ਦੇ, ਕੋਈ ਨਹੀਂ ਇਸ ਵੱਲ ਧਿਆਨ ਦੇ ਰਿਹਾ। ਸਾਡੇ ਲੋਕ ਬਿਮਾਰ ਹੋ ਰਹੇ ਐ, ਸਾਡੀਆਂ ਜ਼ਮੀਨਾਂ ਬੰਜਰ ਹੋ ਰਹੀਆਂ, ਸਾਡੇ ਬਾਗ ਤਬਾਹ ਹੋ ਰਿਹਾ, ਪਰ ਕਿਸੇ ਵੱਲ ਵੀ ਕਿਸੇ ਦਾ ਵੀ ਇਸ ਵੱਲ ਧਿਆਨ ਨਹੀਂ ਹੈਗਾ। ਤੇ ਤੁਸੀਂ ਹਾਲਾਤ ਵੇਖ ਲਓ, ਪਿਛਲੇ ਬਾਰਾਂ ਦਿਨਾਂ ਤੋਂ ਪਾਣੀ ਲਗਾਤਾਰ ਚੱਲ ਰਿਹਾ। ਅਸੀਂ ਗੁਹਾਰ ਲਵਾ ਲਈ, ਡੀਸੀ ਮੈਡਮ Fazilka ਤੱਕ ਲਵਾ ਲਈ, ਉੱਤੇ ਵੀ ਅਸੀਂ ਹਰੀਕੇ ਵੀ ਜਾਏ ਜਿੱਥੋਂ ਹੈਡ ਚੋਂ ਪਾਣੀ ਰਲਦਾ, ਪਰ ਕਿਸੇ ਨੇ ਵੀ ਅਜੇ ਤੱਕ ਇਹਦੇ ਵੱਲ ਧਿਆਨ ਨਹੀਂ ਦਿੱਤਾ। ਅਸੀਂ ਬੇਨਤੀ ਕਰਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ, ਨਹੀਂ ਤਾਂ ਇਹ ਸਾਰਾ Fazilka ਜ਼ਿਲ੍ਹਾ ਬਿਮਾਰੀਆਂ ਦੀ ਚਪੇਟ 'ਚ ਆਊਗਾ ਤੇ ਮਹਾਂਮਾਰੀ ਵਧੂਗੀ ਤੇ ਹਸਪਤਾਲਾਂ 'ਚ ਵੀ ਥਾਂ ਨਹੀਂ ਲੱਭਣੀ ਵੀ ਜਿੰਨੇ ਮਰੀਜ਼ ਕਿੱਥੇ ਦਾਖਲ ਕਰਨਗੇ।
ਲੱਗਦਾ ਨਹੀਂ ਨੁਮਾਇੰਦੇ ਜਿਹੜੇ ਐਮਐਲਏ ਹੈਗੇ ਜਾਂ ਜਿਹੜੇ ਹੋਰ ਹੈਗੇ ਜਿਹੜੇ ਸਰਕਾਰ ਦੇ ਨੁਮਾਇੰਦੇ, ਉਹਨਾਂ ਨੂੰ ਹੱਲ ਕਰਨਾ ਚਾਹੀਦਾ ਹੈਗਾ, ਗੱਲ ਸੁਣਨੀ ਚਾਹੀਦੀ ਹੈ, ਜ਼ਿੰਮੇਵਾਰੀ ਬਣਦੀ ਹੈ।
ਉਹ ਗੱਲ ਸੁਣਨ ਤਾਂ ਜੀ ਜੇ ਉਹ ਜੇ ਉਹਨਾਂ ਦੇ ਵੱਸ ਹੋਵੇ, ਮੇਰੇ ਹਿਸਾਬ ਨਾਲ ਤਾਂ ਮਾਨ ਸਾਹਿਬ ਕੋਲ ਉਹਨਾਂ ਦੀ ਪਹੁੰਚ ਹੀ ਹੈ ਨਹੀਂ। ਉਹ ਤਾਂ ਮਾਲ ਇਕੱਠਾ ਕਰਨ ਤੇ ਲੱਗੇ ਆ, ਨਹੀਂ ਤਾਂ ਉਹਨਾਂ ਨੂੰ ਦਿਸਦਾ, ਉਹਨਾਂ ਦੇ ਪਰਿਵਾਰ ਤਾਂ ਪੀਂਦੇ ਆ, ਕੋਈ ਸਾਡੇ ਪਰਿਵਾਰ ਨਹੀਂ ਇਕੱਲੇ ਪੀਂਦੇ। ਲੋਕ ਲੋਕ ਹਿੱਤ ਦਾ ਮੁੱਦਾ, ਇਹਦੇ 'ਚ ਕੋਈ ਰਾਜਨੀਤੀ ਨਹੀਂ।
ਵਿੱਚ ਗੰਦਾ ਪਾਣੀ ਆ ਰਿਹਾ, ਕਾਲਾ ਪਾਣੀ, ਫੈਕਟਰੀਆਂ ਵਾਲਾ ਦੂਸ਼ਿਤ ਪਾਣੀ, ਸਮਝ ਚੋਂ ਬਾਹਰ ਹੈ ਕਿ ਇਹ ਪਾਣੀ ਇਹ ਸਾਫ਼ ਪਾਣੀ ਦੇ ਵਿੱਚ ਕੌਣ ਰਲਾ ਰਿਹਾ ਤੇ ਕਿੱਥੋਂ ਰਲ ਕੇ ਆ ਰਿਹਾ, ਜੋ ਪੀਣ ਦੇ ਯੋਗ ਨਹੀਂ, ਆ ਫਸਲਾਂ ਨੂੰ ਲਾਉਣ ਦੇ ਯੋਗ ਨਹੀਂਗਾ। ਤੇ ਇੱਥੋਂ ਤੱਕ ਕਿ ਮੈਨੂੰ ਲੱਗਦਾ ਸ਼ਹਿਰ ਵਾਸੀਆਂ ਨੇ ਰਲ ਕੇ ਐਸਡੀਐਮ ਨੂੰ ਸਭ ਨੂੰ ਇਹਦੇ ਬਾਰੇ ਇਤਲਾਹ ਵੀ ਦਿੱਤੀ ਹੈ ਤੇ ਵਾਟਰ ਵਰਕਸ ਬੰਦ ਕੀਤੇ ਹੋਏ ਹੈ। ਤੇ ਜਿਹੜੇ ਹੁਣ ਵਾਟਰ ਵਰਕਸ ਪਾਣੀ ਘਰਾਂ ਦੇ ਵਿੱਚ ਸਪਲਾਈ ਭੇਜ ਰਹੇ, ਉਹ ਵੀ ਧਰਤੀ ਵਾਲਾ ਭੇਜ ਰਿਹਾ ਥੱਲੜਾ, ਉਹ ਵੀ ਇੱਥੇ ਪਾਣੀ ਮਾੜਾ ਅਬੋਹਰ ਦੇ ਵਿੱਚ, Fazilka ਦੇ ਵਿੱਚ, ਕਿਉਂਕਿ ਉਹਦੇ ਵਿੱਚ ਸ਼ੋਰਾ ਹੈ, ਸਾਬਣ ਨਹੀਂ ਖਿਰਦੀ, ਕੱਪੜੇ ਨਹੀਂ ਨਿਖਰਦੇ। ਤਾਂ ਇਹ ਬਹੁਤ ਜ਼ਿਆਦਾ ਵੱਡੀ ਸਮੱਸਿਆ ਹੈ, ਇਹਦੇ ਤੇ ਸਰਕਾਰ ਨੂੰ ਚਿੰਤਾ ਕਰਨੀ ਚਾਹੀਦੀ ਹੈ। ਅੱਜ Punjab ਦੀ ਹਵਾ ਵੀ ਦੂਸ਼ਿਤ ਹੈ, ਜ਼ਮੀਨ ਵੀ ਦੂਸ਼ਿਤ ਹੈ, ਕਿਉਂਕਿ ਆਪਾਂ ਇੰਨੀ ਜ਼ਿਆਦਾ ਯੂਰੀਆ, ਡੀਏਪੀ ਪਾ ਪਾ ਫਸਲਾਂ ਉਗਾਉਣੇ ਆ। ਰਹਿੰਦਾ ਖੁੰਦਾ ਹੁਣ ਪਾਣੀ ਜ਼ਹਿਰੀਲਾ ਆਉਣ ਲੱਗ ਗਿਆ। ਮੈਨੂੰ ਇਹ ਲੱਗਦਾ ਜੇ ਇਹੀ ਹਾਲਾਤ ਰਹੇ ਤਾਂ ਉਹ ਦਿਨ ਦੂਰ ਨਹੀਂਗਾ ਜਦੋਂ Punjab ਸਟੇਟ ਇੱਕ ਸਿੱਧੀ ਕੈਂਸਰ ਦੀ ਸਟੇਟ ਵੱਜਣ ਲੱਗ ਜੂਗੀ।
ਇਸ ਸਮੱਸਿਆ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ। ਏਡੀਸੀ ਨੂੰ ਸਾਰੀ ਸਥਿਤੀ ਤੋਂ ਜਾਣੂ ਕਰਵਾਇਆ ਗਿਆ। ਪ੍ਰਸ਼ਾਸਨ ਵੀ ਇਹ ਗੱਲ ਨੂੰ ਮੰਨ ਰਿਹਾ ਹੈ ਕਿ ਮਸਲਾ ਗੰਭੀਰ ਹੈ। ਏਡੀਸੀ ਨੇ ਵੀ ਇਹ ਮੰਨਿਆ ਹੈ ਕਿ ਲੁਧਿਆਣਾ ਸਣੇ ਹੋਰਨਾਂ ਇਲਾਕਿਆਂ ਦੇ ਕਾਰਖਾਨਿਆਂ ਤੇ ਪਿੰਡਾਂ ਦਾ ਦੂਸ਼ਿਤ ਪਾਣੀ ਨਹਿਰਾਂ ਦੇ ਸਾਫ਼ ਪਾਣੀ ਵਿੱਚ ਰਲਾਇਆ ਜਾ ਰਿਹਾ ਹੈ, ਜਿਸ ਸੰਬੰਧੀ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਪਿਛਲੇ ਜ਼ਿਲ੍ਹੇ ਦੇ ਜਿਹੜੇ ਪਿਛਲੇ ਜ਼ਿਲ੍ਹੇ ਜੋ ਉੱਪਰ ਅਪਸਟਰੀਮ ਆਉਂਦੇ ਜ਼ਿਲ੍ਹੇ, ਜਿੱਦਾਂ ਲੁਧਿਆਣਾ, ਮੋਗਾ ਜਾਂ ਉੱਧਰ ਅੱਗੇ ਰੋਪੜ ਹੋਇਆ, ਉਹਨਾਂ ਜ਼ਿਲ੍ਹਿਆਂ ਤੋਂ ਜਿਹੜਾ ਪਾਣੀ ਆਉਂਦਾ, ਉਹਨਾਂ ਜ਼ਿਲ੍ਹਿਆਂ ਵਿੱਚ ਜਿਹੜਾ ਹੈਗਾ ਆ ਉਹ ਸੀਵਰੇਜ ਜਾਂ ਇੰਡਸਟਰੀ ਦਾ ਜਿਹੜਾ ਹੈਗਾ ਆ ਉਹ ਵੇਸਟ ਜਿਹੜਾ ਹੈਗਾ ਆ, ਇੰਡਸਟਰੀ ਤੋਂ ਜੋ ਪ੍ਰਦੂਸ਼ਣ ਨਿਕਲਦਾ ਉਹ ਵਿੱਚ ਮਿਕਸ ਹੁੰਦਾ ਹੈ। ਉਹਦੇ ਕਰਕੇ ਜਿਹੜਾ ਹੈ ਰੁਕਾਵਟ ਮਤਲਬ ਜਿਹੜੀ ਹੈ ਪਾਣੀ ਗੰਦਗੀ ਹੋ ਰਹੀ ਹੈ। ਅਤੇ ਅਸੀਂ ਆਪਣੇ ਜ਼ਿਲ੍ਹੇ ਦੇ ਤੌਰ ਦੇ ਉੱਤੇ ਤਾਂ ਟੈਸਟ ਕਰਵਾ ਸਕਦੇ ਹਾਂ, ਬਾਕੀ ਜੋ ਟੈਸਟ ਦੀ ਰਿਪੋਰਟ ਜਿਹੜੀ ਹੈ ਸਰਕਾਰ ਤੱਕ ਭੇਜਾਂਗੇ ਤਾਂ ਜੋ ਉਪ ਅਪਸਟਰੀਮ ਜਿਹੜੀ ਆ, ਉੱਪਰ ਜਿਹੜੀ ਹੈਗੀ ਆ ਜ਼ਿਲ੍ਹੇ ਆ, ਉਹਨਾਂ ਨੂੰ ਇਸ ਸੰਬੰਧ ਵਿੱਚ ਜਿਹੜੀ ਆ ਉਹ ਕਾਰਵਾਈ ਕਰਨ ਉਹ, ਤਾਂ ਜੋ ਸਾਰਿਆਂ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਹੋ ਸਕੇ।
ਉਧਰ ਹਲਕਾ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਜਾਣਕਾਰੀ ਦਿੱਤੀ ਹੈ ਕਿ ਨਹਿਰੀ ਪਾਣੀ ਨੂੰ ਸਾਫ਼ ਕਰਨ ਦਾ Punjab ਤੇ ਰਾਜਸਥਾਨ ਸਰਕਾਰ ਦਾ ਸਾਂਝਾ ਪ੍ਰੋਜੈਕਟ ਹੈ, ਜੋ ਕਿ ਆਉਣ ਵਾਲੇ ਛੇ ਤੋਂ ਸੱਤ ਸਾਲਾਂ ਵਿੱਚ ਬਣ ਕੇ ਤਿਆਰ ਹੋਏਗਾ। ਪਰ ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਓਨੇ ਸਮੇਂ ਤੱਕ ਕੀ ਇਹ ਪਾਣੀ ਇਸੇ ਤਰ੍ਹਾਂ ਗੰਧਲਾ ਹੁੰਦਾ ਰਹੇਗਾ, ਤਾਂ ਉਹਨਾਂ ਕਿਹਾ ਕਿ ਸਾਡੀ ਸਰਕਾਰ ਨੇ ਪਾਣੀ ਸਾਫ਼ ਕਰਨ ਵੱਲ ਕਦਮ ਵਧਾਏ ਨੇ, ਉਹ ਵੱਡੀ ਗੱਲ ਹੈ।
ਫਸਲ ਕਿਉਂ ਨਾ ਖਰਾਬ ਹੋਊਗੀ ਜਦੋਂ ਸਾਡੀ ਜ਼ਮੀਨ ਨੂੰ ਪਾਣੀ, ਸਾਡੀ ਖੇਤੀ ਨੂੰ ਪਾਣੀ ਉਹ ਲੱਗਦਾ ਹੈ, ਸਾਡੇ ਗਰਾਊਂਡ ਵਾਟਰ 'ਚ ਪਾਣੀ ਹੋ ਜਾਂਦਾ ਹੈ। ਤਾਂ ਤੁਸੀਂ ਵੇਖੋ ਕਿੰਨੇ ਸਾਲ ਹੋ ਗਏ, ਘੱਟ ਤੋਂ ਘੱਟ ਇਸ ਸਰਕਾਰ ਨੇ ਉਪਰਾਲਾ ਤਾਂ ਕਰਿਆ, ਘੱਟ ਤੋਂ ਘੱਟ ਇਸ ਸਰਕਾਰ ਨੇ ਉਹ ਪ੍ਰੋਜੈਕਟ ਤਾਂ ਤਿਆਰ ਕਰਿਆ, ਘੱਟ ਤੋਂ ਘੱਟ ਇਸ ਸਰਕਾਰ ਨੇ ਮੰਤਰੀ ਔਰ ਸਾਰੇ ਪ੍ਰਿੰਸੀਪਲ ਸੈਕਟਰੀ, ਸਾਰੇ ਐਮਐਲਏ ਜਾ ਕੇ ਉਸ ਪ੍ਰੋਜੈਕਟ ਲਈ ਲੜਾਈ ਤਾਂ ਲੜੀ, ਘੱਟ ਤੋਂ ਘੱਟ ਅਸੀਂ ਦਿੱਲੀ ਫਾਈਲ ਤਾਂ ਪਹੁੰਚਾਈ। ਬਟ ਉਹਨੂੰ ਜਦੋਂ ਦੋਨੋਂ ਸਟੇਟ ਦਾ ਪ੍ਰੋਜੈਕਟ ਹੋਵੇ, ਸੈਂਟਰ ਗਵਰਨਮੈਂਟ ਦੀ ਅਪਰੂਵਲ ਬਿਨਾਂ ਜਲ ਮਿਸ਼ਨ ਦੇ ਮਿਨਿਸਟਰ ਸੈਂਕਸ਼ਨ ਕਰਨਗੇ। I think ਛੇ ਸੌ ਸਤਾਸੀ ਕਰੋੜ ਦਾ ਪ੍ਰੋਜੈਕਟ ਹੈ, ਮੇਰੀ ਨੌਲੇਜ ਹੈ, ਮੈਂ ਡੇਲੀ ਅਪਡੇਟ ਵੀ ਕਰਦਾ ਰਹਿਣਾ ਦੋ ਚਾਰ ਦਿਨ ਬਾਅਦ ਵੀ ਕੀ ਉਹ ਪ੍ਰੋਜੈਕਟ ਦਾ, ਕਿਉਂਕਿ ਸਭ ਤੋਂ ਵੱਧ ਮੇਰੇ ਹਲਕੇ ਨੂੰ ਪੈਂਦੀ ਹੈ ਔਰ Fazilka ਤੇ ਬੱਲੂਆਣੇ ਹਲਕੇ ਨੂੰ ਪੈਂਦੀ ਹੈ। ਸਾਡੇ ਵੱਲੋਂ ਸਾਰੀ ਪ੍ਰਪੋਜ਼ਲ ਚਲੀ ਗਈ ਹੈ ਔਰ ਸਾਡੇ ਲਈ ਉਹ ਸਭ ਤੋਂ ਵੱਡਾ ਪਾਇਲਟ ਪ੍ਰੋਜੈਕਟ ਹੋਊਗਾ ਵੀ ਅਸੀਂ ਇਹਦਾ ਪਾਣੀ ਬਚਾ ਸਕਦੇ ਹੋਏ। ਉਹ ਵੀ ਜੇ ਅੱਜ ਪ੍ਰੋਜੈਕਟ ਹੋਊਗਾ, ਸਾਲ ਡੇਢ ਉਹਨੂੰ ਕੰਪਲੀਟ ਕਰਨ ਤੇ ਲੱਗੇਗਾ। ਉਸ ਤੋਂ ਬਾਅਦ ਤੁਸੀਂ ਮੰਨੋ ਵੀ ਪੰਜ ਸੱਤ ਸਾਲ ਤਾਂ ਉਹਨੂੰ ਥੱਲੇ ਗਰਾਊਂਡ ਵਾਟਰ ਨੂੰ ਠੀਕ ਹੋਣ ਲੱਗੇ ਲੱਗ ਜਾਣਗੇ।
तो क्या तब तक चलेगा ये काला पानी जो?
ਕਾਲੇ ਪਾਣੀ ਦਾ ਤੁਹਾਡੇ ਕੋਲ ਕੀ ਹਾਲ ਹੈ, ਸੋਲੂਸ਼ਨ ਕੀ ਹੈ? ਸਰਕਾਰ ਕਣਕ ਦੇ ਟਾਈਮ ਦੇ ਸਕਦੀ ਹੈ, ਕਿਉਂਕਿ ਲੂਥਰ ਤੋਂ ਪੁੱਠਾ ਪਾਣੀ ਚੱਲਦਾ ਹੈ। ਕਣਕ ਦੇ ਟਾਈਮ ਤੇ ਪੂਰਾ ਪਾਣੀ, ਝੋਨੇ ਦੇ ਟਾਈਮ ਤੇ ਪਾਣੀ ਪੂਰਾ ਹੋ ਹੀ ਨਹੀਂ ਸਕਦਾ। ਤੁਸੀਂ ਦੱਸੋ ਕਿਹੜੀ ਪੋਸੀਬਿਲਿਟੀ ਹੈ ਜਿਹੜਾ ਰਾਤੋਂ ਰਾਤ ਆਪਾਂ ਪਾਣੀ ਲੈ ਕੇ ਆ ਜਾਵਾਂਗੇ?
ਹੈਰਾਨੀ ਵਾਲੀ ਗੱਲ ਇਹ ਹੈ ਕਿ ਵਿਧਾਇਕ ਸਾਹਿਬ ਇਹ ਕਹਿ ਰਹੇ ਨੇ ਕਿ ਪਾਣੀ ਨੂੰ ਸਾਫ਼ ਕਰਨ ਲਈ ਉਹਨਾਂ ਦੀ ਸਰਕਾਰ ਨੇ ਕਦਮ ਵਧਾਏ ਨੇ, ਪਰ ਪ੍ਰੋਜੈਕਟ ਕਦੋਂ ਬਣੇਗਾ, ਕਦੋਂ ਪਾਣੀ ਸਾਫ਼ ਹੋਏਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲਾਚਾਰਗੀ ਇਹ ਹੈ ਕਿ ਉਨੀ ਦੇਰ ਤੱਕ ਕਿਸਾਨ ਇਸੇ ਗੰਧਲੇ ਪਾਣੀ ਨਾਲ ਫਸਲਾਂ ਦੀ ਬਿਜਾਈ ਕਰਨ ਨੂੰ ਮਜਬੂਰ ਨੇ, ਜਿਸ ਨਾਲ ਫਸਲਾਂ ਤਾਂ ਖਰਾਬ ਹੋਣਗੀਆਂ ਹੀ, ਸਗੋਂ ਨਸਲਾਂ ਵੀ ਪ੍ਰਭਾਵਿਤ ਹੋਣਗੀਆਂ। ਲੋੜ ਹੈ ਨਹਿਰੀ ਪਾਣੀ 'ਚ ਗੰਧਲੇ ਤੇ ਜ਼ਹਿਰੀਲੇ ਪਾਣੀ ਦੇ ਰਲੇਵੇਂ ਨੂੰ ਸੂਬਾ ਸਰਕਾਰ ਆਪਣੇ ਪੱਧਰ ਤੇ ਜਾਂਚੇ, ਪੜਤਾਲ ਕਰੇ, ਉਸ ਨੂੰ ਘੱਟ ਕਰੇ, ਤਾਂ ਜੋ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਇਆ ਜਾ ਸਕੇ। Fazilka ਤੋਂ ਅਵਤਾਰ ਗਿੱਲ ਦੀ ਰਿਪੋਰਟ, PTC News.